ਮੈਂ ਸਰਵਣ ਸੰਘ ਪੰਦੇਰ ਦੋਵਾਂ ਫੋਰਮਾਂ ਦਾ ਕੋਆਰਡੀਨੇਟਰ ਬੋਲਦਾ ਜੀ ਬੇਨਤੀ ਆ ਵੀ ਜਿਹੜਾ ਕਿਸਾਨ ਮਜ਼ਦੂਰ ਮੋਰਚਾ ਔਰ ਐਸਕੇਐਮ ਨੌਨ ਪੋਲਿਟਿਕਲ ਵੱਲੋਂ ਜਿਹੜਾ ਮੋਰਚਾ ਸ਼ੁਰੂ ਕੀਤਾ ਗਿਆ ਵਾ ਮੋਦੀ ਦੀ ਸਰਕਾਰ ਉਹਦੀਆਂ ਪੂਰੀਆਂ ਏਜੰਸੀਆਂ ਔਰ ਚਾਹੇ ਕੋਈ ਵੀ ਸਰਕਾਰਾਂ ਹੋਣ ਉਹਦੀਆਂ ਏਜੰਸੀਆਂ ਪੂਰਾ ਜੋਰ ਲਾ ਰਹੀਆਂ ਨੇ ਪੀ ਕੋਈ ਗੱਲਾਂ ਨੂੰ ਸਾਬਤ ਕੀਤਾ ਜਾ ਸਕੇ ਲੋਕਾਂ ਚ ਇਹ ਵਿਵਾਦਵਾਦ ਪੈਦਾ ਕੀਤਾ ਜਾ ਸਕੇ ਪੀ ਇਹ ਮੋਰਚਾ ਜਿੱਤਿਆ ਨਹੀਂ ਜਾ ਸਕਦਾ ਔਰ ਉਹ ਕਿਸਾਨਾਂ ਵਾਲੀ ਫੋਟ ਨੂੰ ਵਿਸ਼ੇਸ਼ ਕਰਕੇ ਉਭਾਰਨ ਦਾ ਯਤਨ ਕਰ ਰਹੇ ਆ ਪੀ ਲੋਕ ਇੱਕ ਮੁੱਠ ਨਾ ਹੋਣ ਮੈਂ ਕਹਿੰਦਾ ਪੰਜਾਬੀਓ ਪੰਜਾਬ ਦੇ 3 ਕਰੋੜ ਜਨਤਾ ਤੋਂ ਮੋਦੀ ਸਰਕਾਰ ਵੱਡੀ ਨਹੀਂ ਹੈਗੀ ਇਹ ਪੰਜਾਬ ਦੇ ਲੋਕਾਂ ਦਾ અપਮਾਨ ਹੋਊਗਾ ਇਧਰਲੇ ਪਾਸੇ ਹਰਿਆਣਾ ਵਾਂ ਇੰਨੀ ਆਬਾਦੀ 2.5-3 ਕਰੋੜ ਦੇ ਲਾਗੇ ਹਰਿਆਣੇ ਦੀ ਹੈਗੀ ਜਿਹੜੀ ਸਿੱਧੇ ਸੰਘਰਸ਼ੇ ਪਏ ਹੋਇਆ ਆ ਬਾਕੀ ਸੂਬਿਆਂ ਵਿੱਚ ਵੀ ਅੰਦੋਲਨ ਹੈ ਔਰ ਪੰਜਾਬੀਆਂ ਨੇ ਜੇ ਇੱਕ ਮਨ ਕਰਕੇ ਕੋਈ ਵੀ ਮਸਲੇ ਦੇ ਉੱਤੇ ਚਾਹੇ ਪੰਜਾਬ ਦਾ ਕਿਸਾਨ ਮਜ਼ਦੂਰ ਹੋਵੇ ਪੰਜਾਬ ਦਾ ਹਿੰਦੂ ਹੋਵੇ ਚਾਹੇ ਪੰਜਾਬ ਦੇ ਮੁਲਾਜ਼ਮ ਹੋਣ ਚਾਹੇ ਪੰਜਾਬ ਦੇ ਛੋਟੇ ਦੁਕਾਨਦਾਰ ਹੋਣ ਚਾਹੇ ਪੰਜਾਬ ਦਾ ਵਪਾਰੀ ਛੋਟਾ ਹੋਵੇ ਚਾਹੇ ਰੇੜੀ ਫੜੀ ਵਾਲਾ ਕੋਈ ਵੀ ਹੋਵੇ ਜਦੋਂ ਪੰਜਾਬ ਦੇ ਹਿੱਤ ਲਈ ਉਹ ਇੱਕ ਮਿੰਟ ਹੋ ਕੇ ਖੜ ਜਾਂਦਾ ਵਾ ਕੋਈ ਦੁਨੀਆ ਦੀ ਤਾਕਤ ਉਹਨੂੰ ਇਹ ਮੋਰਚਾ ਜਿੱਤਣ ਦੇ ਵਿੱਚ ਰੋਕ ਨਹੀਂ ਸਕਦੀ ਜਿਹੜਾ ਹੁਣ ਤੁਸੀਂ ਜਿਸ ਪਾਸੇ ਵੱਲ ਵਧ ਰਹੇ ਕਿ ਜਿਹੜੀ ਮੋਦੀ ਸਰਕਾਰ ਦੀ ਪੰਜਾਬ ਦੇ ਸਰਕਾਰ ਦੀਆਂ ਕੇਂਦਰ ਦੇ ਸਰਕਾਰ ਦੀਆਂ ਏਜੰਸੀਆਂ ਦੀ ਇਸ ਵੇਲੇ ਸਿਰ ਦੱਦੀ ਬਣੀ ਹੋਈ ਆ ਔਰ ਦੂਜਾ ਸਵਾਲ ਪੀ ਪੰਜਾਬ ਦੀਆਂ ਸਾਰੀਆਂ ਧਿਰਾਂ ਕਿਸਾਨਾਂ ਮਜ਼ਦੂਰਾਂ ਦੀਆਂ ਸੋਹਰਦ ਨੇ ਇਸ ਇਸ ਮੋਰਚੇ ਦੀਆਂ ਮੰਗਾਂ ਪ੍ਰਤੀ ਅਰੇ ਮੋਰਚਾ ਜਿੱਤੇ ਆ ਜਾਵੇ ਜੜੀਆਂ ਭਰਾਓ ਤਰਾ ਕੋਈ ਉਹ ਨਾਂ ਸਿਹਰਦ ਹੋਣ ਗਿਆ ਉਹਨਾਂ ਨੂੰ ਆਪੇ ਪੰਜਾਬੀ ਸਾਫ ਕਰਾ ਲੈਣਗੇ ਉਹਨਾਂ ਕੋਲੇ ਦੂਸਰਾ ਪ੍ਰਚਾਰ ਮੱਦਮਚ ਔਰ ਇਹ ਔਰ ਇਹ ਮੁੱਦਾ ਬਾਹਰ ਆ ਜਾਊ ਪੀ ਇਹ ਦੋ ਜਥੇਬੰਦੀਆਂ ਸਭ ਤੋਂ ਸਭ ਤੋਂ ਜਿਹੜਾ ਗਲਤ ਪ੍ਰਚਾਰ ਇਹ ਭਰਾਓ ਦੋ ਫੋਰਮ ਨੇ ਕਿਸਾਨ ਮਜ਼ਦੂਰ ਮੋਰਚਾ ਐਸਕੇਐਮ ਨੌਨ ਪੋਲਿਟਿਕਲ ਪੰਜਾਬ ਦੇ ਵਿੱਚ ਤੁਸੀਂ ਇੰਨਾ ਬੱਤੀਆਂ ਦੇ ਵਿੱਚੋਂ ਸਾਡੇ ਨਾਲ ਕਹਿੰ ਲੋ ਸਰਜੀਤ ਸਿੰਘ ਫੂਲ ਸੀਗੇ ਮਨਜੀਤ ਸਿੰਘ ਰਾਏ ਸੀਗੇ ਇਹ ਇਹ ਹਿੱਸਾ ਹੀ ਸੀਗੇ ਇਹਨਾਂ ਦੇ ਔਰ ਉਹ ਕਿਵੇਂ ਚੀਜ਼ਾਂ ਨੂੰ ਵਿਗਾੜ ਕੇ ਪੇਸ਼ ਕਰਨਗੇ ਬਹਿਰੂ ਸਾਹਿਬ ਉਹ ਵੀ ਇਹਨਾਂ ਬੱਤੀਆਂ ਦਾ ਹਿੱਸਾ ਹੀ ਸੀਗੇ ਆ ਉਦੋਂ ਬਾਅਦ ਹਜੇ ਪੰਜਾਬ ਵਾਲਿਆਂ ਨੂੰ ਮੈਂ ਦੱਸ ਰਿਹਾ ਦੂਜੇ ਪਾਸੇ ਡੱਲੇਵਾਲ ਸਾਹਿਬ ਕੋਟ ਬੁੱਢਾ ਜੀ ਤਕਰੀਬਨ 8 10 ਜਥੇਬੰਦੀਆਂ ਉਹਨਾਂ ਬੱਤੀਆਂ ਚੋਂ ਹੀ ਨੇ ਦੋਵਾਂ ਫਾਰਮਾਂ ਦੇ ਨਾਲ ਕਿਸਾਨ ਮਜ਼ਦੂਰ ਮੋਰਚੇ ਨਾਲ ਪੰਜਾਬ ਦੀਆਂ 10 ਜਥੇਬੰਦੀਆਂ ਨੇ ਔਰ ਐਸਕੇਐਮ ਨਾਨ ਪੋਲਿਟਿਕਲ ਨਾਲ 14 ਜਥੇਬੰਦੀਆਂ 24 ਜਥੇਬੰਦੀਆਂ ਪੰਜਾਬ ਦੀਆਂ ਨੇ ਪੰਜਾਬ ਦੀ ਗੱਲ ਕਰ ਰਿਹਾ ਬਾਹਰ ਦੀ ਨਹੀਂ ਗੱਲ ਕਰ ਰਿਹਾ ਦੋਵਾਂ ਫਾਰਮਾਂ ਹੇਠ ਸੈਂਕੜੇ ਸੈਂਕੜੇ ਜਥੇਬੰਦੀਆਂ ਨੇ ਹੋ ਸਕਦਾ ਕੁਝ ਐਡੀਟਰਾਂ ਨੂੰ ਪੈਸੇ ਦਿੱਤੇ ਹੋਣ ওই ਗੱਲਾਂ ਤੇ ਜਦੋਂ ਪਹਿਲਾਂ ਮੋਰਚਾ ਚੱਲਿਆਉ ਤੋਂ ਵੀ ਇਹ ਪਾੜਾ ਬਾਰੰਦਾ ਯਤਨ ਕੀਤਾ ਕਿ ਹੁਣ ਵੀ ਵਾਰਿਆ ਜਾਊਗਾ ਇਸ ਕਰਕੇ ਪੰਜਾਬੀਓ ਘਬਰਾਇਓ ਨਾ ਸਾਨੂੰ 3 ਕਰੋੜ ਪੰਜਾਬੀਆਂ ਤੇ ਫੁੱਲ ਯਕੀਨ ਆ ਵੀ ਇਹ ਮੋਰਚਾ ਜਿੱਤ ਕੇ ਦੇਣਗੇ ਇਸ ਕਰਕੇ ਅੱਜ 10 ਮਹੀਨੇ ਪੂਰੇ ਹੋ ਰਹੇ ਨੇ ਔਰ ਵਕਤ ਤੋਂ ਵੱਧ ਗਿਣਤੀ ਵਿੱਚ ਸ਼ੰਭੂ ਬਾਰਡਰ ਖਨੌਰੀ ਬਾਰਡਰ ਉਹਨਾਂ ਤੇ ਸਾਨੂੰ ਪਹੁੰਚਣਾ ਚਾਹੀਦਾ ਹੈਗਾ ਡੱਲੇਵਾਲ ਜੀ ਦਾ ਮਰਨ ਮਰਤਾ ਦੇ 18ਵੇਂ ਦਿਨ ਵਿੱਚ ਸ਼ਾਮਲ ਹੋ ਗਿਆ ਮੋਰਚਾ ਅੱਜ 306ਵੇਂ ਦਿਨ ਵਿੱਚ ਸ਼ਾਮਲ ਹੋ ਗਿਆ ਔਰ ਕੱਲ ਦਿੱਲੀ ਕੂਚ ਕਰੂਗਾ 101 ਕਿਸਾਨਾਂ ਮਜ਼ਦੂਰਾਂ ਦਾ ਜਥਾ ਜਸਵਿੰਦਰ ਸਿੰਘ ਲੋਂਗੋਵਾਲ ਮਲਕੀਤ ਸਿੰਘ ਗੁਲਾਮੀ ਵਾਲਾ ਆਦ ਆਗੂਆਂ ਦੀ ਅਗਵਾਈ ਵਿੱਚ ਧੰਨਵਾਦ